ਪਿਆਰੇ ਬੱਚਿਓ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਫ੍ਰੈਕਸ਼ਨਲ ਨੰਬਰ, ਜਿਨ੍ਹਾਂ ਨੂੰ ਅਸੀਂ ਭਿੰਨਾਤਮਿਕ ਸੰਖਿਆਵਾਂ ਕਹਿੰਦੇ ਹਾਂ ਪੰਜਾਬੀ ਵਿੱਚ, ਉਹਨਾਂ ਦੇ ਬਾਰੇ ਪੜ੍ਹਨ ਜਾ ਰਹੇ ਹਾਂ। ਬੱਚਿਓ, ਅੱਜ ਤੱਕ ਤੁਸੀਂ ਜਿਹੜੀਆਂ ਸੰਖਿਆਵਾਂ ਪੜ੍ਹੀਆਂ ਨੇ, ਉਹ ਪੂਰਨ ਸੰਖਿਆਵਾਂ ਪੜ੍ਹੀਆਂ ਨੇ, ਜਿਵੇਂ ਕਿ ਇੱਕ, ਦੋ, ਤਿੰਨ, ਚਾਰ, ਪੰਜ, ਛੇ ਐਂਡ ਸੋ ਔਨ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਕੀ ਕਹਿੰਦੇ ਹਾਂ? ਪੂਰਨ ਸੰਖਿਆਵਾਂ। ਅੱਜ ਅਸੀਂ ਪੂਰਨ ਸੰਖਿਆਵਾਂ ਤੋਂ ਭਿੰਨਾਤਮਕ ਸੰਖਿਆਵਾਂ ਵੱਲ ਵਧ ਰਹੇ ਹਾਂ, ਜਿਸ ਨੂੰ ਅਸੀਂ ਫ੍ਰੈਕਸ਼ਨਲ ਨੰਬਰ ਕਹਿੰਦੇ ਹਾਂ। ਤੇ ਇਹ ਫ੍ਰੈਕਸ਼ਨਲ ਨੰਬਰ ਕੀ ਹੁੰਦੇ ਹਨ, ਪਹਿਲਾਂ ਅਸੀਂ ਉਹ ਜਾਣਦੇ ਹਾਂ। ਆਹ ਦੇਖੋ, ਇੱਕ ਸਰਕਲ ਹੈ। ਮੰਨ ਲਓ ਕਿ ਇਹ ਇੱਕ ਰੋਟੀ ਹੈ। ਸੁਰਜੀਤ ਰੋਟੀ ਖਾ ਰਿਹਾ, ਇਸ ਦਾ ਦੋਸਤ ਹਰੀਸ਼ ਆ ਜਾਂਦਾ ਹੈ, ਉਸ ਨੂੰ ਭੁੱਖ ਲੱਗੀ ਹੋਈ ਹੈ। ਸੁਰਜੀਤ ਆਪਣੇ ਦੋਸਤ ਨੂੰ ਅੱਧੀ ਰੋਟੀ ਦੇ ਦਿੰਦਾ ਹੈ, ਯਾਨੀ ਕਿ ਇਸ ਪੂਰੀ ਰੋਟੀ ਦਾ ਅੱਧ ਕਿੰਨਾ ਹੋਇਆ? ਅੱਧੀ ਰੋਟੀ ਉਸਨੇ ਕਿਸ ਨੂੰ ਦੇਤੀ? ਹਰੀਸ਼ ਨੂੰ। ਅੱਧੀ ਕਿਸ ਕੋਲ ਹੈ? ਸੁਰਜੀਤ ਕੋਲ। ਤਾਂ ਇਹ ਤੁਸੀਂ ਸਮਝ ਰਹੇ ਹੋ, ਇੱਕ ਰੋਟੀ ਦਾ ਅਸੀਂ ਕੀ ਕੀਤਾ? ਅੱਧ ਅੱਧ। ਇਸੇ ਤਰ੍ਹਾਂ ਇਹ ਕੀ ਹੈ? ਇੱਕ ਮੰਨ ਲਓ ਕਿ ਪੈਟੀ ਹੈ, ਤਾਂ ਇੱਕ ਪੈਟੀ ਦਾ ਉਸਨੇ ਆਪਣੇ ਅਮਨ ਅਮਨ ਕੋਲ ਇੱਕ ਪੈਟੀ ਹੈ ਤੇ ਉਸਨੇ ਆਪਣੇ ਦੋਸਤ ਰਮਨ ਨੂੰ ਪੈਟੀ ਦੇਣੀ ਹੈ, ਤੇ ਉਹ ਇਸ ਪੈਟੀ ਦਾ ਅੱਧ ਕਰਨਾ ਚਾਹੁੰਦਾ ਹੈ, ਤਾਂ ਕਿੱਥੋਂ ਕਰੇਗਾ ਅੱਧ? ਬਰਾਬਰ ਬਰਾਬਰ ਹਿੱਸਿਆਂ ਵਿੱਚ, ਬਿਲਕੁਲ ਬਰਾਬਰ ਹਿੱਸੇ ਹੋਣੇ ਚਾਹੀਦੇ ਨੇ। ਤਾਂ ਅੱਧੀ ਉਸਨੇ ਆਪਣੇ ਦੋਸਤ ਰਮਨ ਨੂੰ ਦੇ ਦਿੱਤੀ ਤੇ ਅੱਧੀ ਕਿਸ ਕੋਲ ਹੈ? ਅਮਨ ਕੋਲ। ਇਹ ਪੂਰੀ ਹੈ, ਇਹ ਹੋਲ ਨੰਬਰ, ਇਹ ਪੂਰਨ ਸੰਖਿਆ ਹੈ। ਜਿਹੜੀਆਂ ਸੰਖਿਆਵਾਂ, ਇਹ ਇੱਕ ਪੂਰੀ ਪੈਟੀ ਹੈ, ਲੇਕਿਨ ਪੂਰੀ ਦਾ ਅੱਧ ਅੱਧ ਹੋ ਗਿਆ, ਇੱਕ ਰਮਨ ਨੂੰ ਦੇਤਾ ਤੇ ਇੱਕ ਅਮਨ ਨੂੰ। ਹੁਣ ਇਸ ਪੂਰੀ ਪੈਟੀ ਦਾ ਫਿਰ ਆਪਾਂ ਹੋਰ ਅੱਧ ਕਿਵੇਂ ਕਰ ਸਕਦੇ ਹਾਂ? ਇਸ ਤਰ੍ਹਾਂ, ਇਸ ਤਰ੍ਹਾਂ। ਇਹ ਬਰਾਬਰ ਹਿੱਸਿਆਂ ਵਿੱਚ ਵੰਡੀ ਗਈ ਹੈ ਤੇ ਇਹ ਇਸ ਨੂੰ ਅਸੀਂ ਕਹਿੰਦੇ ਹਾਂ ਅੱਧੀ ਅੱਧੀ, ਅੱਧਾ ਅੱਧਾ ਕਵਾਂਗੇ। ਹੁਣ ਇਸ ਤਰ੍ਹਾਂ ਇਹ ਦੇਖੋ, ਇੱਕ ਚਾਕਲੇਟ ਹੈ, ਇੱਕ, ਇਹ ਪੂਰਨ ਸੰਖਿਆ ਹੈ। ਇੱਕ ਚਾਕਲੇਟ ਹੈ, ਇੱਕ ਚਾਕਲੇਟ ਦੇ ਦੋ ਹਿੱਸੇ ਕੀਤੇ, ਇਸ ਤਰ੍ਹਾਂ ਹੋ ਸਕਦੇ ਨੇ ਦੋ ਚਾਕਲੇਟ ਦੇ ਦੋ ਹਿੱਸੇ। ਚਾਕਲੇਟ ਦੇ ਦੋ ਹਿੱਸੇ ਇਸ ਤਰ੍ਹਾਂ ਵੀ ਹੋ ਸਕਦੇ ਨੇ, ਇਹ ਵੀ ਬਰਾਬਰ ਬਰਾਬਰ ਨੇ। ਚਾਕਲੇਟ ਦੇ ਦੋ ਹਿੱਸੇ ਇਸ ਤਰ੍ਹਾਂ ਵੀ ਹੋ ਸਕਦੇ ਨੇ। ਜਦੋਂ ਕਿਸੇ ਵੀ ਚੀਜ਼ ਦੇ ਦੋ ਹਿੱਸੇ ਕੀਤੇ ਜਾਂਦੇ ਹਨ ਬਰਾਬਰ ਭਾਗਾਂ ਵਿੱਚ, ਅਸੀਂ ਉਸ ਨੂੰ ਕਹਿੰਦੇ ਹਾਂ ਅੱਧਾ ਅੱਧਾ। ਤੇ ਅੱਧੇ ਨੂੰ ਅਸੀਂ ਲਿਖਦੇ ਹਾਂ ਇਸ ਤਰ੍ਹਾਂ ਵੀ ਇੱਕ ਚੀਜ਼ ਦੇ ਦੋ ਹਿੱਸੇ ਕਰ ਦਿੱਤੇ ਤੇ ਇੱਕ ਜਾਂ ਆਪਣੇ ਕੋਲ ਰੱਖ ਲਿਆ ਜਾਂ ਇੱਕ ਕਿਸੇ ਨੂੰ ਦੇ ਦਿੱਤਾ, ਯਾਨੀ ਦੋ ਵਿੱਚੋਂ ਇੱਕ ਹਿੱਸਾ। ਦੋ ਆ ਦੋ ਹਿੱਸੇ ਨੇ, ਦੋ ਵਿੱਚੋਂ ਜਿਹੜਾ ਇੱਕ ਹਿੱਸਾ ਹੈ ਉਹਨੂੰ ਬੋਲਾਂਗੇ ਇੱਕ ਵਟਾ ਦੋ। ਇੱਕ ਵਟਾ ਦੋ ਕੀ ਹੁੰਦਾ ਹੈ? ਅੱਧਾ। ਦੋ ਵਿੱਚੋਂ ਇੱਕ ਹਿੱਸਾ, ਇੱਕ ਵਟਾ ਦੋ ਵੀ ਕਹਿੰਦੇ ਨੇ। ਦੋ ਵਿੱਚੋਂ ਇੱਕ ਹਿੱਸਾ ਕੀ ਹੋਇਆ? ਅੱਧਾ। ਇਸੇ ਤਰ੍ਹਾਂ ਇੱਕ ਚੀਜ਼ ਦੇ ਜੇ ਅਸੀਂ ਤਿੰਨ ਹਿੱਸੇ ਕਰ ਦਈਏ, ਤੇ ਇੱਕ ਹਿੱਸਾ ਤੁਸੀਂ ਆਪਣੇ ਦੋਸਤ ਨੂੰ ਦੇ ਦਿਓ, ਤਾਂ ਅਸੀਂ ਉਸ ਨੂੰ ਕੀ ਕਵਾਂਗੇ ਵੀ ਤਿੰਨ ਵਿੱਚੋਂ ਇੱਕ ਹਿੱਸਾ ਆਪਣੇ ਦੋਸਤ ਨੂੰ ਦਿੱਤਾ, ਤਾਂ ਜਿਹੜਾ ਇਹ ਰੰਗਦਾਰ ਭਾਗ ਹੈ ਉਸ ਨੂੰ ਅਸੀਂ ਬੋਲਾਂਗੇ ਇੱਕ ਵਟਾ ਤਿੰਨ। ਤਿੰਨ ਹਿੱਸੇ ਇੱਕ ਚੀਜ਼ ਦੇ ਅਸੀਂ ਤਿੰਨ ਹਿੱਸੇ ਕੀਤੇ, ਤਿੰਨ ਵਿੱਚੋਂ ਇੱਕ ਹਿੱਸਾ, ਯਾਨੀ ਕਿ ਜੇ ਚਾਕਲੇਟ ਹੈ, ਚਾਕਲੇਟ ਦੇ ਤਿੰਨ ਹਿੱਸੇ ਕੀਤੇ, ਇੱਕ ਹਿੱਸਾ ਅਸੀਂ ਆਪਣੇ ਦੋਸਤ ਨੂੰ ਤੁਸੀਂ ਦੇ ਦਿੱਤਾ, ਤਾਂ ਉਸ ਨੂੰ ਅਸੀਂ ਕਿੰਨਾ ਦਿੱਤਾ? ਇੱਕ ਵਟਾ ਤਿੰਨ, ਯਾਨੀ ਕਿ ਤਿੰਨ ਹਿੱਸਿਆਂ ਵਿੱਚੋਂ ਇੱਕ ਹਿੱਸਾ ਤੁਸੀਂ ਆਪਣੇ ਦੋਸਤ ਨੂੰ ਦੇ ਦਿੱਤਾ। ਇਸੇ ਤਰ੍ਹਾਂ ਇੱਕ ਇੱਕ ਚਾਕਲੇਟ ਦੇ ਚਾਰ ਹਿੱਸੇ ਕਰੀਏ, ਚਾਰ ਵਿੱਚੋਂ ਤੁਸੀਂ ਇੱਕ ਹਿੱਸਾ ਆਪਣੀ ਭੈਣ ਨੂੰ ਦੇ ਦਿੱਤਾ, ਤਾਂ ਤੁਸੀਂ ਆਪਣੀ ਭੈਣ ਨੂੰ ਕਿੰਨੇ ਹਿੱਸੇ ਦਿੱਤੇ? ਜਿਹੜਾ ਇੱਕ ਚੀਜ਼ ਸੀ ਉਹਦੇ ਚਾਰ ਬਰਾਬਰ ਹਿੱਸੇ ਕੀਤੇ, ਚਾਰ ਵਿੱਚੋਂ ਇੱਕ ਹਿੱਸਾ ਤੁਸੀਂ ਆਪਣੀ ਭੈਣ ਨੂੰ ਦਿੱਤਾ, ਤਾਂ ਇਸ ਦਾ ਮਤਲਬ ਤੁਸੀਂ ਇੱਕ ਵਟਾ ਚਾਰ ਹਿੱਸਾ ਆਪਣੀ ਭੈਣ ਨੂੰ ਦਿੱਤਾ, ਚਾਰ ਵਿੱਚੋਂ ਇੱਕ ਹਿੱਸਾ ਆਪਣੀ ਭੈਣ ਨੂੰ ਦਿੱਤਾ। ਇਸ ਤਰ੍ਹਾਂ ਇੱਕ ਚਾਕਲੇਟ ਦੇ ਅੱਠ ਹਿੱਸੇ, ਅੱਠ ਵਿੱਚੋਂ ਤੁਸੀਂ ਪੰਜ ਹਿੱਸੇ, ਇੱਕ, ਦੋ, ਤਿੰਨ, ਚਾਰ ਤੇ ਇੱਕ ਪੰਜ, ਪੰਜ ਹਿੱਸੇ ਤੁਸੀਂ ਆਪਣੇ ਭਰਾ ਨੂੰ ਦੇ ਦਿੱਤੇ। ਇੱਕ ਚਾਕਲੇਟ ਦੇ ਕੁੱਲ ਕਿੰਨੇ ਹਿੱਸੇ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਵਿੱਚੋਂ ਤੁਸੀਂ ਕਿੰਨੇ ਆਪਣੇ ਭਰਾ ਨੂੰ ਦਿੱਤੇ? ਪੰਜ। ਤਾਂ ਇਸ ਦਾ ਮਤਲਬ ਅੱਠ ਵਿੱਚੋਂ ਪੰਜ ਹਿੱਸੇ, ਜਾਂ ਇਸ ਨੂੰ ਦੂਸਰੀ ਭਾਸ਼ਾ 'ਚ ਕਹਿੰਦੇ ਆ ਪੰਜ ਵਟਾ ਅੱਠ। ਤਾਂ ਇਹ ਹੋਈ ਬੱਚਿਓ ਹਿੱਸਿਆਂ ਦੀ ਗੱਲ ਵੀ ਇਹਨਾਂ ਹਿੱਸੇ ਵੀ ਅੱਠ ਵਿੱਚੋਂ ਪੰਜ ਹਿੱਸੇ ਦਿੱਤੇ, ਚਾਰ ਵਿੱਚੋਂ ਇੱਕ ਦਿੱਤਾ, ਤਿੰਨ ਵਿੱਚੋਂ ਇੱਕ। ਇਹ ਪੂਰਨ ਸੰਖਿਆਵਾਂ ਨਹੀਂ ਨੇ, ਇਹਨਾਂ ਨੂੰ ਅਸੀਂ ਭਿੰਨਾਤਮਕ ਸੰਖਿਆਵਾਂ ਕਹਿੰਦੇ ਹਾਂ। ਜਿੰਨੀਆਂ ਵੀ ਇਹ ਬਟੇ ਵਾਲੀਆਂ ਸੰਖਿਆਵਾਂ ਹੁੰਦੀਆਂ ਨੇ ਉਹਨਾਂ ਨੂੰ ਅਸੀਂ ਭਿੰਨਾਤਮਕ ਸੰਖਿਆਵਾਂ ਕਹਿੰਦੇ ਹਾਂ। ਇਸ ਵਿੱਚ ਇੱਕ ਜਿਹੜੀ ਪੂਰਨ ਸੰਖਿਆ ਹੁੰਦੀ ਹੈ ਉਸ ਨੂੰ ਬਰਾਬਰ ਭਾਗਾਂ ਵਿੱਚ ਜਦੋਂ ਵੰਡਿਆ ਜਾਂਦਾ ਹੈ ਤੇ ਉਸ ਵਿੱਚੋਂ ਕਿਸੇ ਖਾਸ ਹਿੱਸੇ ਦੀ ਜਦੋਂ ਗੱਲ ਕਰਦੇ ਹਾਂ ਤਾਂ ਅਸੀਂ ਉਸ ਨੂੰ ਭਿੰਨਾਤਮਕ ਸੰਖਿਆਵਾਂ ਕਹਿੰਦੇ ਹਾਂ। ਇੱਕ ਵਾਰ ਇਸ ਦੀ ਡੈਫੀਨੇਸ਼ਨ ਨੂੰ ਪੂਰੀ ਤਰ੍ਹਾਂ ਸਮਝਦੇ ਹਾਂ। ਪੂਰਨ ਯਾਨੀ ਕਿ ਹੋਲ, ਪੂਰਾ ਪਾਰਟ ਨੂੰ ਜਿੰਨੇ ਬਰਾਬਰ ਭਾਗਾਂ ਵਿੱਚ ਵੰਡਿਆ ਜਾਂਦਾ ਹੈ ਉਸ ਨੂੰ ਹਰ ਜਾਂ ਡਿਨੋਮੀਨੇਟਰ ਅਤੇ ਉਹਨਾਂ ਵਿੱਚੋਂ ਕੁਝ ਵਿਸ਼ੇਸ਼ ਭਾਗ ਦੀ ਗੱਲ ਕੀਤੀ ਜਾਂਦੀ ਹੈ ਉਸ ਨੂੰ ਅੰਸ਼ ਕਿਹਾ ਜਾਂਦਾ ਹੈ ਤੇ ਇੰਗਲਿਸ਼ 'ਚ ਨੋਮੀਨਲ ਨੋਮੀਨੇਟਰ ਕਿਹਾ ਜਾਂਦਾ ਹੈ।
ਤਾਂ ਤੁਸੀਂ ਦੇਖੋ, ਜਿਹੜਾ ਹੈਗਾ ਇੱਕ ਵਟਾ ਦੋ, ਦੋ ਕੀ ਹੈ? ਹਰ, ਉਪਰਲਾ ਕੀ ਹੈ? ਅੰਸ਼। ਇੱਕ ਨੂੰ ਦੋ ਭਾਗਾਂ ਵਿੱਚ ਵੰਡਿਆ ਤੇ ਇੱਕ ਹਿੱਸਾ ਆਪਣੇ ਦੋਸਤ ਨੂੰ ਦਿੱਤਾ, ਜਿਹਦੇ ਵਿਸ਼ੇ, ਮਤਲਬ ਕਿ ਜਿਸ ਹਿੱਸੇ ਬਾਰੇ ਗੱਲ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਤਿੰਨ ਕੀ ਹੈ? ਹਰ, ਉੱਪਰਲਾ ਕੀ ਹੈ? ਅੰਸ਼। ਹਰ ਅੰਸ਼, ਹਰ ਅੰਸ਼। ਇੰਗਲਿਸ਼ 'ਚ ਕਹਿੰਦੇ ਹਾਂ ਇਹਨੂੰ ਡਿਨੋਮੀਨੇਟਰ, ਨੋਮੀਨੇਟਰ। ਹੁਣ ਅਸੀਂ ਦੇਖਦੇ ਹਾਂ, ਦੇਖੋ, ਇੱਕ ਸਾਡੇ ਪਾਸ ਉਦਾਹਰਨ ਹੈ। ਇੱਥੇ ਪੰਜ ਤਾਰੇ ਦਿੱਤੇ ਗਏ ਨੇ। ਪੰਜ ਤਾਰੇ, ਪੰਜ ਵਿੱਚੋਂ ਦੋ ਰੰਗਦਾਰ ਨੇ, ਤਾਂ ਇਸ ਦੀ ਕੀ ਭਿੰਨ ਬਣੂਗੀ? ਪਹਿਲਾਂ ਅਸੀਂ ਦੇਖੋ ਕੁੱਲ ਕਿੰਨੇ ਤਾਰੇ ਨੇ? ਪੰਜ। ਰੰਗਦਾਰ ਕਿੰਨੇ ਨੇ? ਦੋ। ਇਹ ਹੋ ਗਈ ਇਸ ਦੀ ਭਿੰਨ। ਇਸ ਤੋਂ ਸਮਝ ਆਉਂਦੀ ਹੈ ਕਿ ਪੰਜ ਵਿੱਚੋਂ ਦੋ ਰੰਗਦਾਰ ਨੇ। ਹੁਣ ਬਿਨਾਂ ਰੰਗਦਾਰ ਕੁੱਲ ਤਾਰੇ ਕਿੰਨੇ ਨੇ? ਪੰਜ। ਬਿਨਾਂ ਰੰਗਦਾਰ, ਬਿਨਾਂ ਰੰਗ ਤੋਂ ਇੱਕ, ਦੋ, ਤਿੰਨ, ਤਾਂ ਇਹ ਭਿੰਨ ਕੀ ਹੋਈ? ਤਿੰਨ ਵਟਾ ਪੰਜ। ਇਸ ਤਰ੍ਹਾਂ ਭਿੰਨਾਂ ਬਣਦੀਆਂ। ਇੱਕ ਹੋਰ ਉਦਾਹਰਨ ਲੈਂਦੇ ਹਾਂ। ਇੱਥੇ ਦੇਖੋ ਤਾਰੇ ਕਿੰਨੇ ਨੇ? ਅਭਿਆਸ ਚਾਰ ਪੁਆਇੰਟ ਇੱਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੀ ਨੇ? ਤਾਰੇ। ਕਿੰਨੇ ਰੰਗਦਾਰ ਨੇ? ਕਿਉਂਕਿ ਰੰਗਦਾਰ ਦੀ ਭਿੰਨ ਦੱਸਣੀ ਹੈ। ਇੱਕ, ਦੋ, ਤਿੰਨ, ਚਾਰ। ਚਾਰ ਬਟਾ ਨੌ, ਭਾਵ ਨੌ ਵਿੱਚੋਂ ਚਾਰ ਰੰਗਦਾਰ ਨੇ। ਇਸੇ ਤਰ੍ਹਾਂ ਬਿਨਾਂ ਰੰਗਦਾਰ ਕੁੱਲ ਤਾਰੇ ਨੌ, ਬਿਨਾਂ ਰੰਗਦਾਰ ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਵਟਾ ਨੌ, ਭਾਵ ਨੌ ਵਿੱਚੋਂ ਪੰਜ ਕੀ ਨੇ? ਬਿਨਾਂ ਰੰਗ ਤੋਂ। ਨੌ ਵਿੱਚੋਂ ਚਾਰ ਰੰਗਦਾਰ, ਨੌ ਵਿੱਚੋਂ ਪੰਜ ਬਿਨਾਂ ਰੰਗ ਤੋਂ। ਹੁਣ ਇੱਕ ਹੋਰ ਚਿੱਤਰ ਦੇਖਦੇ ਹਾਂ। ਕਿੰਨੀਆਂ ਕੁਲਫੀਆਂ ਹਨ? ਇੱਕ, ਦੋ, ਤਿੰਨ, ਚਾਰ, ਪੰਜ। ਇਹਨਾਂ ਵਿੱਚੋਂ ਰੰਗਦਾਰ ਕੁਲਫੀਆਂ ਦੀ ਭਿੰਨ ਦੱਸੋ। ਪੰਜ। ਰੰਗਦਾਰ ਕਿੰਨੀਆਂ ਨੇ? ਦੋ। ਯਾਨੀ ਕਿ ਪੰਜ ਵਿੱਚੋਂ ਦੋ ਰੰਗਦਾਰ ਨੇ। ਬਿਨਾਂ ਰੰਗਦਾਰ ਕੁਲਫੀਆਂ ਦੀ ਭਿੰਨ, ਕੁੱਲ ਕੁਲਫੀਆਂ ਪੰਜ, ਬਿਨਾਂ ਰੰਗਦਾਰ ਇੱਕ, ਦੋ, ਤਿੰਨ, ਤਿੰਨ ਵਟਾ ਪੰਜ। ਹੁਣ ਅਗਲਾ ਚਿੱਤਰ ਦੇਖਦੇ ਹਾਂ। ਗੇਂਦ ਦੇਖੋ ਕਿੰਨੀਆਂ ਨੇ, ਬੋਲਸ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਗਿਆਰਾਂ ਬੋਲਸ ਨੇ ਤੇ ਇਹਨਾਂ ਵਿੱਚੋਂ ਰੰਗਦਾਰ ਗੇਂਦਾਂ ਦੀ ਜਿਹੜੀ ਭਿੰਨ ਕੀ ਬਣੂਗੀ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਵਟਾ ਗਿਆਰਾਂ। ਤੇ ਬਿਨਾਂ ਰੰਗਦਾਰ ਦੀ ਕੁੱਲ ਗੇਂਦਾਂ ਗਿਆਰਾਂ, ਇੱਕ, ਦੋ, ਤਿੰਨ, ਚਾਰ, ਪੰਜ, ਚਾਰ, ਪੰਜ, ਪੰਜ ਕੀ ਨੇ? ਬਿਨਾਂ ਰੰਗ ਤੋਂ।
ਤਾਂ ਇਹ ਸੀ ਬੱਚਿਓ ਭਿੰਨਾਂ ਲਿਖਣ ਦਾ ਤਰੀਕਾ। ਇਹਨਾਂ ਨੂੰ ਅਸੀਂ ਭਿੰਨਾਤਮਕ ਸੰਖਿਆਵਾਂ ਕਹਿੰਦੇ ਹਾਂ। ਜਿਹੜੇ ਨੀਚੇ ਜਿਹੜਾ ਹਰ ਹੈ, ਉਹ ਪੂਰਨ ਸੰਖਿਆ ਦਾ ਬਰਾਬਰ ਭਾਗਾਂ ਵਿੱਚ ਵੰਡਿਆ ਹੁੰਦਾ ਹੈ ਤੇ ਜਿਹੜਾ ਉੱਪਰ ਵਾਲਾ ਹਿੱਸਾ ਹੁੰਦਾ, ਜਿਹਨੂੰ ਅੰਸ਼ ਕਹਿੰਦੇ ਆ, ਉਹ ਕਿਸੇ ਵਿਸ਼ੇਸ਼ ਹਿੱਸੇ ਦੀ ਗੱਲ ਕਰਦਾ ਹੈ। ਜਿਵੇਂ ਇੱਥੇ ਰੰਗਦਾਰ ਹਿੱਸੇ ਦੀ ਗੱਲ ਕੀਤੀ ਹੈ, ਇੱਥੇ ਬਿਨਾਂ ਰੰਗਦਾਰ ਹਿੱਸੇ ਦੀ ਗੱਲ ਕੀਤੀ ਹੈ। ਇੱਥੇ ਸਮੂਹ ਦਿੱਤੇ ਗਏ ਹਨ, ਸਮੂਹ 'ਚ ਚੀਜ਼ਾਂ ਦਿੱਤੀਆਂ ਗਈਆਂ ਨੇ। ਜਿੰਨੀਆਂ ਸਮੂਹ 'ਚ ਚੀਜ਼ਾਂ ਨੇ, ਉਹਨਾਂ ਵਿੱਚੋਂ ਅਸੀਂ ਦੱਸਿਆ ਕਿੰਨੇ ਰੰਗਦਾਰ ਨੇ, ਕਿੰਨੀਆਂ ਬਿਨਾਂ ਰੰਗਦਾਰ ਨੇ। ਤੇ ਜਿਹੜਾ ਅਸੀਂ ਪਹਿਲਾਂ ਸਵਾਲ ਕੀਤਾ ਹੈ, ਇਹਨਾਂ ਵਿੱਚ ਅਸੀਂ ਇੱਕ ਪੂਰਨ ਭਾਗ ਨੂੰ ਹਿੱਸਿਆਂ ਵਿੱਚ ਵੰਡਿਆ, ਹਿੱਸਿਆਂ ਵਿੱਚ, ਬਰਾਬਰ ਹਿੱਸੇ ਵਿੱਚ ਵੰਡ ਕੇ ਫਿਰ ਅਸੀਂ ਇੱਕ ਭਾਗ ਨੂੰ ਰੰਗਦਾਰ ਕੀਤਾ ਤੇ ਉਸ ਦੇ ਹਿਸਾਬ ਨਾਲ ਅਸੀਂ ਭਿੰਨ ਕੱਢੀ। ਤਾਂ ਇਹ ਸੀ ਬੱਚਿਓ ਫ੍ਰੈਕਸ਼ਨ, ਯਾਨੀ ਕਿ ਭਿੰਨਾਤਮਕ ਸੰਖਿਆ।